ਨਾਲ ਦੇ ਆ ਜੀ।
ਮੂਹਰਲੇ ਟਾਇਰ ਨਾਲ ਦੇ ਆ। ਪੱਟੀਆਂ ਮਾਰ ਕੇ ਚੈੱਕ ਕਰਾਈ 16, ਠੀਕ ਆ। ਮੂਹਰਲੇ ਟਾਇਰ ਨਾਲ ਦੇ ਆ।
1000 ਘੰਟੇ ਤੇ ਚੱਲਿਆ ਜੀ ਇਹ।
2000 ਘੰਟਾ ਚੱਲਿਆ ਹੋਇਆਗਾ। ਇਧਰੋਂ ਵੀ ਆਪਾਂ ਕੰਡੀਸ਼ਨ, ਕਿੰਨਾ ਚੱਲਿਆ ਹੋਇਆ ਬਈ?
ਇਹ 650 ਘੰਟਾ।
ਸਿਰਫ 650 ਘੰਟਾ ਚੱਲਿਆ ਹੋਇਆ।
ਹਾਂਜੀ ਹਾਂ ਹਾਂ ਹਾਂ, ਚੇਂਜਰ ਵਾਲਾ ਟਰੈਕਟਰ ਆ, ਗੇਅਰ ਵਾਲਾ।
ਫਿਰ ਤਾਂ ਕਰ ਲਓ ਆਪਦੇ ਢਿੱਡ ਦੇ ਹਿਸਾਬ ਨਾਲ। ਚੇਂਜਰ ਗੇਅਰ ਵਾਲਾ ਟਰੈਕਟਰ ਆ ਤੇ 3 ਸਪੀਡ ਹੋਇਆ ਹੋਇਆ ਹੈਗਾ।
3 ਸਪੀਡ ਆ। ਹੂੰ।
ਚੌਕੜਾ ਨਵਾਂ ਆ ਗਿਆ ਨਾ ਆ ਤਾਂ ਅੱਗੇ ਜੋ ਆ ਪਿਛਲੇ ਆਪਾਂ ਕਿਹਾ ਕਰਾਈ।
ਹਾਂ, ਟਾਇਰਾਂ ਦਾ ਨਵਾਂ ਚੌਕੜਾ।
ਉਹ ਵੀ ਸੱਜਣੋ ਆ ਗਏ ਪਿੰਡ ਸਹਿਣੇ ਪੱਟੀ। ਪਹਿਲਾਂ ਤਾਂ ਉਧਰੋਂ ਲੋਕੇਸ਼ਨ ਦਿਖਾ ਦੀ ਆਪਾਂ। ਨਹਿਰ ਆ ਗਈ ਸਹਿਣੇ ਦੀ, ਅੱਡੇ ਦੇ ਬਿਲਕੁਲ ਨਾਲ ਵਧਾਤਿਆਂ ਵਾਲੀ ਸੜਕ ਦੇ ਖੂੰਜੇ ਤੇ ਬਾਈ ਜਗਸੀਰ ਦੇ ਕੋਲੇ ਆਏ ਆ। ਔਲਖ ਟਰੈਕਟਰ ਦੇ ਨਾਂ ਤੇ ਬਾਈ ਦਾ ਕੰਮ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਦਾ ਘਰੇ ਕੰਮ ਕਰਿਆ ਹੋਇਆ ਹੈਗਾ। ਅੱਜ ਦੀ ਵੀਡੀਓ 'ਚ ਚਾਰ ਟਰੈਕਟਰ ਦਿਖਾਵਾਂਗੇ ਤੁਹਾਨੂੰ। ਤੇ ਬਈ ਆਹ ਸਵਰਾਜ 855, ਇਹ ਕਿੰਨਾ ਮਾਡਲ ਆ?
ਇਹ 2016 ਮਾਡਲ ਆ ਜੀ।
2016 ਮਾਡਲ ਆ। ਇੰਜਨ ਗੇਅਰ ਪੱਖੋਂ?
ਇੰਜਨ ਪੱਕਾ ਜਮਾ ਓਕੇ ਆ ਜੀ, ਜਮਾ ਕੰਡੀਸ਼ਨ।
ਆ ਸਾਰੀ ਜਿਹੜੀ ਸਾਰਾ ਓਰੀਜਨਲ ਆ।
ਓਰੀਜਨਲ ਆ ਸਾਰਾ। ਹਾਂਜੀ ਹਾਂਜੀ, ਨਾਲ ਦੇ ਆ ਜੀ।
ਮੂਰਲੇ ਟਾਇਰ? ਮੂਰਲੇ ਟਾਇਰ ਨਾਲ ਦੇ ਆ। ਪੱਟੀਆਂ ਮਾਰ ਕੇ ਚੈੱਕ ਕਰਾਈ 16, ਠੀਕ ਆ। ਮੂਰਲੇ ਟਾਇਰ ਨਾਲ ਦੇ ਆ, ਪਿਛਲੇ ਹੈਗੇ ਨੇ 80 85 ਪੈਸੇ।
ਹਾਂ, 85 90 ਪੈਸੇ ਵਾਂਗੂ ਹੈਗੇ ਆ ਟਾਇਰ।
ਤੇ ਇਹ ਚੱਲਿਆ ਕਿੰਨਾ ਹੋਇਆ ਬਾਈ?
2000 ਘੰਟੇ ਤੇ ਚੱਲਿਆ ਜੀ ਇਹ।
2000 ਘੰਟਾ ਚੱਲਿਆ ਹੋਇਆਗਾ। ਇਧਰੋਂ ਵੀ ਆਪਾਂ ਕੰਡੀਸ਼ਨ ਮਾੜੀ ਜੀ ਦਿਖਾ ਦਿੰਦੇ ਆ ਵਿੱਚੋਂ ਖੋਲ ਕੇ। ਲਓ ਜੀ, ਕਰੋ ਚੈੱਕ। ਆ ਮੂਹਰੇ ਰੇਡੀਏਟਰ ਵਗੈਰਾ ਕਰ ਲਓ ਚੈੱਕ। ਤੇ ਜੇ ਬਾਈ ਆਪਾਂ ਇਹ ਕਿੰਨਵੇਂ ਓਨਰ ਹੈ?
ਇਹ ਫਸਟ ਆ ਜੀ।
ਫਸਟ ਓਨਰ ਆ, ਪੰਜਾਬ ਦਾ ਨੰਬਰ ਹੈ।
ਪੰਜਾਬ ਦਾ ਨੰਬਰ।
ਤੇ ਜੇ ਆਪਾਂ ਇਹਦੀ ਹੁਣ ਡਿਮਾਂਡ ਦੀ ਗੱਲ ਕਰੀਏ?
ਡਿਮਾਂਡ ਤਾਂ ਜੀ 5.5 ਮੰਗਦੇ, ਆਪਾਂ 5.40 ਦਾ ਟਰੈਕਟਰ ਦੇ ਦਾਂਗੇ।
540 ਦਾ ਦੇ ਦਾਂਗੇ। ਆ ਕਨੋਪੀ ਵਗੈਰਾ ਚੰਗੀ ਲੱਗੀ ਹੋਈ ਹੈ, ਡਬਲ ਡਿਸਟ੍ਰੀਬਿਊਟਰ ਆ ਗਿਆ।
ਹਾਂ, ਡਬਲ
ਤੇ ਆ ਜਿਹੜਾ ਆ ਗਿਆ ਮਹਿੰਦਰਾ ਨੋਵੋ, ਇਹ ਕਿੰਨਾ ਮਾਡਲ ਆ?
ਇਹ 2023 ਮਾਡਲ।
2023 ਮਾਡਲ, 24 ਦੀ ਕਾਪੀ ਹੈ।
ਹਾਂਜੀ, 24 ਦੀ ਕਾਪੀ ਹੈ।
ਇਹ ਪਹਿਲੇ ਕਿੰਨਵੇਂ ਓਨਰ ਹੈ? ਇਹ ਪਹਿਲੇ ਓਨਰ।
ਪਹਿਲੀ ਹੈ।
ਇਹ ਕਿੰਨਾ ਚੱਲਿਆ ਹੋਇਆ ਬਈ?
ਇਹ 650 ਘੰਟਾ।
ਸਿਰਫ 650 ਘੰਟਾ ਚੱਲਿਆ ਹੋਇਆ।
ਹਾਂਜੀ ਹਾਂ,
ਫਿਰ ਤਾਂ ਜਮੀ ਮਤਲਬ ਕੰਡੀਸ਼ਨ ਪੱਖੋਂ ਤਾਂ ਪੂਰਾ ਓਕੇ, ਸਾਰਾ ਕੁਝ ਓਰੀਜਨਲ।
ਚੱਲਿਆ ਕੁਛ ਵੀ ਨਹੀਂ ਗਾ, ਓਰੀਜਨਲ ਆ ਜਮਾ ਸਾਰਾ।
ਤੇ ਇਹਦੀ ਜੇ ਆਪਾਂ ਡਿਮਾਂਡ ਦੀ ਗੱਲ ਕਰੀਏ?
ਡਿਮਾਂਡ ਇਹਦੀ ਹੁੰਦਾ 7.5 ਆ ਜੀ, ਆਪਾਂ 7,40,000 ਦਾ ਟਰੈਕਟਰ ਦੇ ਦਾਂਗੇ।
ਇਹਦਾ ਜਿਹੜਾ ਸਟੀਅਰਿੰਗ ਹੈ ਸਟ੍ਰੈਚੇਬਲ ਹੈ ਨਾ, ਜਿਵੇਂ ਮਰਜ਼ੀ ਸੈੱਟ ਕਰ ਲਓ ਆਪਦੇ ਢਿੱਡ ਦੇ ਹਿਸਾਬ ਨਾਲ।
ਹਾਂ ਹਾਂ ਹਾਂ, ਚੇਂਜਰ ਵਾਲਾ ਟਰੈਕਟਰ ਆ, ਗੇਅਰ ਵਾਲਾ।
ਚੇਂਜਰ ਗੇਅਰ ਵਾਲਾ ਟਰੈਕਟਰ ਆ। ਤੇ ਦੋ ਟਰੈਕਟਰ ਉਧਰ ਨੇ। ਤੇ ਬਾਈ ਜਿਹੜਾ ਆ ਅਰਜਨ 605 DI ਆ?
ਇਹ 2007 ਮਾਡਲ ਆ ਜੀ।
2007 ਮਾਡਲ ਆ। ਤੇ ਇਹ ਇੰਜਨ ਪੱਖੋਂ?
ਸਾਰੇ ਓਰੀਜਨਲ ਆ, ਪੂਰਾ ਵਧੀਆ ਓਕੇ ਹੈਗਾ, 3 ਸਪੀਡ ਆ।
3 ਸਪੀਡ ਹੋਇਆ ਹੋਇਆ ਹੈਗਾ। ਤੇ ਜੇ ਆਪਾਂ ਹੁਣ ਇਹਦੀ ਡਿਮਾਂਡ ਦੀ ਗੱਲ ਕਰੀਏ, ਇਹਦੀ ਡਿਮਾਂਡ?
ਡਿਮਾਂਡ 3.30 ਆ ਗਈ, ਬਾਕੀ ਆਪਾਂ ਦੇ ਦਾਂਗੇ ਉਸ
330। ਕਿੰਨੇ ਦਾ ਦੇ ਦਾਂਗੇ ਹੁਣ ਇਹ ਦੱਸ ਹੀ ਦੇ।
3 ਲੱਖ ਦਾ ਟਰੈਕਟਰ ਦੇ ਦਾਂਗੇ ਪੂਰਾ।
ਲਓ ਵੀ ਸੱਜਣੋ, 30,000 ਡਿਸਕਾਊਂਟ ਹੋ ਗਿਆ, 3 ਲੱਖ ਚ ਬਣ ਜੂਗਾ 605। ਤੇ ਜਿਹੜਾ ਆ ਸਵਰਾਜ ਖੜਾ ਹੈਗਾ, ਇਹ ਕਿੰਨਾ ਮਾਡਲ ਆ?
ਹਾਂਜੀ ਹਾਂਜੀ। ਇਹ 2007 ਮਾਡਲ।
2007 ਮਾਡਲ। ਇੰਜਨ ਗੇਅਰ ਪੱਖੋਂ ਦਾ?
ਇਹ ਵੀ ਓਰੀਜਨਲ ਆ, ਜਮਾ ਓਕੇ ਆ।
ਸਾਰਾ ਓਰੀਜਨਲ ਆ। ਟਾਇਰ ਤਾਂ ਚੌਕੜਾ ਨਵਾਂ ਆ ਗਿਆ ਨਾ ਆ ਤਾਂ ਅੱਗੇ ਜੋ ਆ ਪਿਛਲੇ ਆਪਾਂ ਕਿਹਾ ਕਰਾਈ, ਚੌਕੜਾ ਜਮਾ ਨਵਾਂ ਆ ਗਿਆ।
ਹਾਂ, ਟਾਇਰਾਂ ਦਾ ਨਵਾਂ ਚੌਕੜਾ।
ਤੇ ਜੇ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ?
3.30 ਦੀ ਇਹ ਆ, ਇਹ ਵੀ 3 ਦਾ ਹੀ ਦੇ ਦਾਂਗੇ।
ਲਓ ਵੀ ਸੱਜਣੋ, ਇਹ ਚੋਂ ਵੀ 30,000 ਡਿਸਕਾਊਂਟ ਆ ਤੇ 3 ਲੱਖ ਦਾ ਇਹ ਬਣ ਜੂ। ਤੇ ਇੱਕ ਬਾਈ ਜਿਹੜਾ ਤੇਰਾ ਮੋਬਾਈਲ ਨੰਬਰ ਆ ਉਹ ਦੱਸ ਦੇ।
ਮੇਰਾ ਮੋਬਾਈਲ ਨੰਬਰ 98777 75090।
ਹਾਂਜੀ, ਬਾਕੀ ਜਿਹੜਾ ਬਾਈ ਦਾ ਮੋਬਾਈਲ ਨੰਬਰ ਆ ਉੱਪਰ ਟਾਈਟਲ 'ਤੇ ਚੱਲੀ ਜਾਂਦਾ। ਜਿਨ੍ਹਾਂ ਨੇ ਵੀ ਚਾਰੇ ਟਰੈਕਟਰਾਂ 'ਚ ਕੋਈ ਵੀ ਟਰੈਕਟਰ ਲੈਣਾ ਹੈਗਾ ਤਾਂ ਕਰ ਲਿਓ ਸੰਪਰਕ। ਫੇਰ ਲੋਕੇਸ਼ਨ ਦੱਸ ਦਿੰਦੇ ਆ, ਸਹਿਣੇ ਨਹਿਰ ਦੇ ਅੱਡੇ ਵਾਲੇ ਤੇ ਬਿਲਕੁਲ ਖੂੰਜੇ ਤੇ ਬਾਈ ਦਾ ਘਰ ਆ ਤੇ ਘਰੇ ਕੰਮ ਸ਼ੁਰੂ ਕੀਤਾ ਹੋਇਆ ਹੈਗਾ। ਧੰਨਵਾਦ।